ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਮਾਨ ਦੀਆਂ ਕਥਿਤ ਵਾਇਰਲ ਵੀਡੀਓ ਦਾ, ਜਿਸ ਦੇ ਉੱਤੇ ਸਿਆਸਤ ਗਰਮਾਈ ਹੋਈ ਹੈ। ਅਦਾਲਤੀ ਹੁਕਮਾਂ ਤੋਂ ਬਾਅਦ ਫੇਸਬੁੱਕ ਨੇ ਵੀਡੀਓਜ਼ ਹਟਾਈਆਂ ਨੇ, ਤਾਂ ਫੇਸਬੁੱਕ ਤੋਂ ਵੀਡੀਓ ਹਟਣ ਮਗਰੋਂ ਸਮਰਾ ਇੰਸਟਾਗ੍ਰਾਮ ਦੇ ਉੱਤੇ ਐਕਟਿਵ ਹੋ ਗਿਆ ਹੈ। jagmansamra ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਹੈ, ਕਿਹਾ ਕਿ ਸ਼ਨੀਵਾਰ ਸ਼ਾਮ ਨੂੰ ਵੀਡੀਓ ਵਾਲੀਆਂ ਕੁੜੀਆਂ ਦੇ ਨਾਲ ਲਾਈਵ ਹੋਵਾਂਗਾ, ਇਹ ਜ਼ਿਕਰ ਕੀਤਾ ਗਿਆ। ਤੁਸੀਂ ਸਾਬਤ ਕਰਕੇ ਵਿਖਾਓ ਕਿ ਵੀਡੀਓ ਨਕਲੀ ਹੈ। jagmansamra ਇਹ ਜ਼ਿਕਰ ਕਰ ਰਹੇ ਨੇ। ਤਾਂ 20 ਅਕਤੂਬਰ ਨੂੰ ਸਮਰਾ ਨੇ ਫੇਸਬੁੱਕ ਦੇ ਉੱਤੇ ਦੋ ਕਥਿਤ ਵੀਡੀਓ ਪਾਈਆਂ ਸਨ, ਜਿਨ੍ਹਾਂ ਦੇ ਉੱਤੇ ਸਿਆਸਤ ਗਰਮਾਈ ਹੋਈ ਹੈ। ਇਹ ਮਾਮਲਾ ਪੂਰੇ ਤਰੀਕੇ ਦੇ ਨਾਲ ਗਰਮਾਇਆ ਹੋਇਆ ਹੈ, ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। aam aadmi party ਨੇ ਵੀਡੀਓ ਨੂੰ AI generated fake video ਕਰਾਰ ਦਿੱਤਾ ਸੀ ਕਿ ਇਹ ਡੀਪ ਫੇਕ ਵੀਡੀਓਜ਼ ਨੇ। aam aadmi party ਇਹ ਦਾਅਵਾ ਕਰ ਰਹੀ ਹੈ। ਤਾਂ ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਇਹਨਾਂ ਵੀਡੀਓਜ਼ ਦੇ ਆਧਾਰ ਦੇ ਉੱਤੇ ਸਰਕਾਰ ਤੇ aam aadmi party ਨੂੰ ਘੇਰਿਆ ਜਾ ਰਿਹਾ ਹੈ, ਮੁੱਖ ਮੰਤਰੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਸੀਐਮ ਮਾਨ ਦੀਆਂ ਕਥਿਤ ਵਾਇਰਲ ਵੀਡੀਓ ਦਾ ਮਾਮਲਾ ਹੋਰ ਗਰਮਾ ਗਿਆ ਹੈ। jagmansamra ਅਦਾਲਤੀ ਹੁਕਮਾਂ ਤੋਂ ਬਾਅਦ ਜਿਨ੍ਹਾਂ ਦੀ ਫੇਸਬੁੱਕ ਦੇ ਉੱਤੇ ਵੀਡੀਓ ਸਨ, ਉਹ ਹਟਾ ਦਿੱਤੀਆਂ ਗਈਆਂ ਨੇ ਫੇਸਬੁੱਕ ਦੇ ਵੱਲੋਂ। ਫੇਸਬੁੱਕ ਤੋਂ ਵੀਡੀਓ ਹਟਣ ਮਗਰੋਂ ਸਮਰਾ ਇੰਸਟਾਗ੍ਰਾਮ ਦੇ ਉੱਤੇ ਐਕਟਿਵ ਹੋ ਗਿਆ ਹੈ। ਤੇ ਇੰਸਟਾਗ੍ਰਾਮ ਦੇ ਉੱਤੇ ਐਕਟਿਵ ਹੋ ਕੇ ਸਮਰਾ ਇਹ ਜ਼ਿਕਰ ਕਰ ਰਿਹਾ ਹੈ, ਮੁੱਖ ਮੰਤਰੀ ਨੂੰ ਚੈਲੰਜ ਕਰ ਰਿਹਾ ਹੈ, ਚੁਣੌਤੀ ਦੇ ਰਿਹਾ ਹੈ। ਤਾਂ jagmansamra ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸ਼ਨੀਵਾਰ ਸ਼ਾਮ ਨੂੰ ਵੀਡੀਓ ਵਾਲੀਆਂ ਕੁੜੀਆਂ ਦੇ ਨਾਲ ਲਾਈਵ ਹੋਵਾਂਗਾ, ਇਹ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਤੁਸੀਂ ਸਾਬਿਤ ਕਰਕੇ ਵਿਖਾਓ ਕਿ ਵੀਡੀਓ ਨਕਲੀ ਹੈ। jagmansamra ਦੀ ਇਹ ਪ੍ਰਤੀਕਿਰਿਆ ਵੇਖਣ ਨੂੰ ਮਿਲੀ ਹੈ। 20 ਅਕਤੂਬਰ ਨੂੰ ਸਮਰਾ ਨੇ ਫੇਸਬੁੱਕ ਦੇ ਉੱਤੇ ਦੋ ਕਥਿਤ ਵੀਡੀਓ ਪਾਈਆਂ ਸਨ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਤੀਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲ ਵਿਰੋਧੀਆਂ ਦੇ ਵੱਲੋਂ ਛੱਡੇ ਜਾ ਰਹੇ ਨੇ। aam aadmi party ਇਸ ਸਭ ਦੇ ਦਰਮਿਆਨ ਇਸ ਨੂੰ AI generated video ਕਰਾਰ ਦੇ ਰਹੀਆਂ ਨੇ। ਤਾਂ ਸੂਬੇ ਦੇ ਮੁੱਖ ਮੰਤਰੀ ਦੀ ਪ੍ਰਤੀਕਿਰਿਆ ਵੀ ਆਈ, ਭਾਜਪਾ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ। aam aadmi party ਲਗਾਤਾਰ ਬਚਾਅ ਕਰਨ ਦੇ ਵਿੱਚ ਜੁਟੀ ਹੋਈ ਹੈ। ਇਹਨਾਂ ਵੀਡੀਓਜ਼ ਨੂੰ AI generated ਕਿਹਾ ਜਾ ਰਿਹਾ aam aadmi party ਦੇ ਵੱਲੋਂ, ਤਾਂ ਦੂਜੇ ਪਾਸੇ ਵਿਰੋਧੀਆਂ ਨੇ ਸਵਾਲ ਚੁੱਕ ਦਿੱਤੇ ਨੇ।
ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ, ਆਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, ਤਿੰਨ ਚਾਰ ਪਰਚੇ ਪਹਿਲਾਂ ਵੀ ਆ। ਕੈਨੇਡੀਅਨ ਸਿਟੀਜ਼ਨ ਆ 20 ਸਾਲਾਂ ਦਾ। ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ AI ਆ। 8 ਵੀਡੀਓ ਨੇ ਇਹਦੀਆਂ, 8। ਮੇਰੇ ਪਿੰਡ ਸ਼ਰੀਕੇ ਕਬੀਲੇ ਵਾਲਿਆਂ ਨੂੰ ਜਾਂ ਜਿਹੜੇ ਕੋਈ ਦੂਰ ਦਾ ਰਿਸ਼ਤੇਦਾਰ ਆ, ਉਹਨਾਂ ਦੇ ਘਰੇ ਪੁਲਿਸ ਗਈ ਤੇ ਬੁੜੀਆਂ ਨੂੰ ਵੀ ਕਹਿੰਦੇ ਥਾਣੇ ਚੱਲੋ। ਪਹਿਲੀ ਗੱਲ ਤਾਂ ਵੀ ਕੀ ਉਹ ਅੱਤਵਾਦੀ ਨੇ?
ਦੂਜਾ, ਉਹਨਾਂ ਦਾ ਜੁਰਮ ਕੀ ਆ? ਮੈਂ ਕੀਤੀ ਹੈ ਰਿਲੀਜ਼, ਹਲੇ 8 ਨੇ। ਜਿੰਨੇ ਮਰਜ਼ੀ FIR ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ। ਐਕਸਟਰਾਡੀਟੀ ਦਾ ਪਹਿਲਾਂ ਲਾ ਪੜ੍ਹ ਲਿਓ, ਐਕਸਟਰਾਡੀਸ਼ਨ ਕੀ ਹੁੰਦੀ ਆ। US citizen ਵੀ ਆ।